ਬਾਬਾ ਜੀ ਕੀ ਨਾਮ ਜੀ ਤੁਹਾਡਾ ਹਾਂਜੀ ਮੇਰਾ ਨਾਮ ਬਾਬਾ ਕੁਲਦੀਪ ਸਿੰਘ ਹੈ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਮੇਰਾ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ ਤੇ ਬਾਬਾ ਜੀ ਇਹ ਕੀ ਮਾਮਲਾ ਆ ਪੂਰਾ ਜਿਹੜਾ ਤੁਸੀਂ ਮੀਡੀਆ ਦੇ ਸਾਹਮਣੇ ਲੈ ਕੇ ਆਏ ਇਹ ਮਾਮਲਾ ਡੇਰਾ ਉਦਾਸੀਨ ਬਾਬਾ ਦਰਸ਼ਨ ਦਾਸ ਪਿੰਡ ਸੰਗਤਪੁਰਾ ਤਹਿਸੀਲ ਜ਼ਿਲ੍ਹਾ ਤਰਨਤਾਰਨ ਦਾ ਇਹ ਮਹੰਤ ਬਾਬਾ ਹੀਰਾ ਸਿੰਘ ਜੀ ਹੈ ਇਹਨਾਂ ਨੂੰ ਉੱਥੇ ਮਤਲਬ ਜਿਹੜੀ ਉੱਥੋਂ ਦੀ ਦਸਤਾਰਬੰਦੀ ਉਹ ਕੀਤੀ ਗਈ ਸੀ 25 ਮਾਰਚ 2022 ਦੇ ਵਿੱਚ ਉਥੋਂ ਦੀ ਦਸਾਰਬੰਦੀ ਮੌਜੂਦਾ ਉਥੋਂ ਦੇ ਜਿਹੜੇ ਮੁੱਖ ਮੰਤ ਹੈ ਮਹੇਸ਼ਵਰ ਦਾਸ ਦੀ ਹਰਦوار ਵਾਲੇ ਜੋ ਪੰਚਾਇਤੀ ਬੜਾ ਉਦਾਸੀਨ ਖਾੜਾ ਦੇ ਮੁਖ ਪ੍ਰਬੰਧਕ ਆ ਉਹਨਾਂ ਵੱਲੋਂ ਇਹਨਾਂ ਨੂੰ ਉਥੋਂ ਦੀ ਮਤਲ ਜਿਹੜੀ ਮਹੰਤੀ ਸੀ ਉਹ ਦਿੱਤੀ ਗਈ ਸੀ ਉਹਦੇ ਬਾਅਦ ਦੇ ਵਿੱਚ ਇਹ ਮਹੰਤੀ ਜਿਹੜੀ ਹੈ ਉਸ ਤੋਂ ਬਾਅਦ ਦੇ ਵਿੱਚ ਆ ਵੀਖੋ ਤੁਸੀਂ ਇਹ ਹਾਂਜੀ ਹਾਂਜੀ ਇਹ ਉਸ ਵਕਤ ਦੀਆਂ ਤਸਵੀਰਾਂ ਉਸ ਵਕਤ ਦੀਆਂ ਇਹ ਤਸਵੀਰਾਂ ਉਸ ਵਕਤ ਦੀਆਂ ਜਦੋਂ ਦਸਤਾਰਬੰਦੀ ਕੀਤੀ ਗਈ ਇਹਨਾਂ ਦੀ ਬਕਾਇਦਾ ਇਹਦੀ ਜਿਹੜੀ ਲਿਖਤ ਵੀ ਆ ਉਹ ਉਹਨਾਂ ਮਹਾਪੁਰਖਾਂ ਵੱਲੋਂ ਮਤਲਬ ਕੀਤੀ ਗਈ ਹੈ ਇਹ ਉਹਨਾਂ ਦੇ ਸਾਈਨ ਆ ਦਸਕਤਿਆ ਬਾਕੀ ਸਾਰੇ ਮਾਹਮਪੁਰਖ ਜਿਹੜੇ ਆਏ ਸੀ ਮੌਕੇ ਤੇ ਦੰਦਮੀ ਟਕਸਾਲ ਵੱਲੋਂ ਖਾਰ ਸੇਵਾ ਵਾਲੇ ਮਾਹਮਪੁਰਖਾਂ ਵੱਲੋਂ ਸਾਰੇ ਵੱਲੋਂ ਕੀਤੀ ਗਈ ਸੀ ਫਿਰ ਇਹਨਾਂ ਨੂੰ ਜਦੋਂ ਪ੍ਰਬੰਧ ਦੇਣ ਦੀ ਗੱਲ ਜੱਲੀ ਸੀ ਤੇ ਪਿੰਡ ਦੀ ਉੱਥੇ ਇੱਕ ਕਮੇਟੀ ਬਣੀ ਹੋਈ ਸੀ 2012 ਤੋਂ ਤਕਰੀਬਨ ਉੱਥੇ ਕਮੇਟੀ ਪ੍ਰਬੰਧ ਚਲਾ ਰਹੀ ਸੀ ਜਦੋਂ ਉਹਨਾਂ ਨੂੰ ਪ੍ਰਬੰਧ ਦੇਣ ਦੀ ਗੱਲ ਕੀਤੀ ਗਈ ਉਹਨਾਂ ਪ੍ਰਬੰਧ ਦੇਣ ਤੋਂ ਆਨਾਖਾਨੀ ਕੀਤੀ ਕੁਝ ਵਿੱਚ ਪਿੰਡ ਦੇ ਮੋਹਤਮਰ ਬੰਦਿਆਂ ਦੇ ਵਿੱਚ ਪਾ ਕੇ ਥੋੜਾ ਜਿਹਾ ਪ੍ਰਬੰਧ ਵਿੱਚੋਂ ਇਹਨਾਂ ਨੂੰ ਦਵਾਇਆ ਗਿਆ ਤੱਕ ਇੱਕ ਚਾਬੀ ਇਹਨਾਂ ਨੂੰ ਦਿੱਤੀ ਗਈ ਗੋਲਕ ਦੀ ਇੱਕ ਚਾਬੀ ਮਤਲਬ ਉਹਨਾਂ ਨੇ ਰੱਖ ਲਈ ਉਸ ਤੋਂ ਬਾਅਦ ਫਿਰ ਇਹ ਚਾਬੀ ਆਪਣੇ ਬੰਦਿਆਂ ਨੂੰ ਦੇ ਕੇ ਉਸ ਸਮਾਗਯਤ ਆਸ-ਪਾਸੇ ਚਲੇ ਗਏ ਤੇ ਉਹਦੇ ਬਾਅਦ ਉਹ ਜਿਹੜੀ ਚਾਬੀ ਸੀ ਉਹਨਾਂ ਨੇ ਉਹਨਾਂ ਦੇ ਇਹਨਾਂ ਦੇ ਜਿਹੜੇ ਨਾਲ ਦੇ ਸੇਵਾਦਾਰ ਸੀ ਉਹਨਾਂ ਕੋਲ ਦਬਾਕ ਧਮਕਾ ਕੇ ਖੋਲੀ ਤੇ ਨਵੇਂ ਪ੍ਰਬੰਧਕ ਉਥੇ ਆਪਣੇ ਆਪ ਥਾਪ ਦਿੱਤੇ ਇਹਨਾਂ ਨੇ ਉਦੋਂ ਗੋਲਕ ਵਿੱਚੋਂ ਪੈਸੇ ਲੈਣ ਦੀ ਕੋਸ਼ਿਸ਼ ਕੀਤੀ ਸੀ ਵੀ ਸਾਨੂੰ ਮਾਇਆ ਚਾਹੀਦੀ ਪ੍ਰਬੰਧ ਵਾਸਤੇ ਉਹਨਾਂ ਨੇ ਝੂਠੇ ਪਰਚੇ ਦੇ ਝੂਠਾ ਕੇਸ ਇਹਨਾਂ ਦੇ ਖਿਦਾਇਰ ਕੀਤਾ ਸੀ ਅਤੇ ਸਿਵਲ ਜੱਜ ਦੇ ਅੰਦਰ ਤਰਨਤਾਰ ਇਹ ਉਹਦੀ ਜੱਜਮੈਂਟ ਇਹਦੇ ਵਿੱਚ ਉਹਨਾਂ ਨੇ ਫੈਸਲਾ ਜਿਹੜਾ ਵਾ ਉਹ ਇਹਨਾਂ ਦੇ ਹੱਕ ਵਿੱਚ ਸੁਣਾਇਆ ਵਾ। ਬਚਨ ਉਹਨਾਂ ਨੇ ਇੱਕ ਬਾਬਾ ਦਰਸ਼ਨਦਾਸ ਵੈਲਫੇਅਰ ਸੁਸਾਇਟੀ ਝੂਠੀ ਸੁਸਾਇਟੀ ਬਣਾ ਕੇ ਝੂਠੀ ਜਾਲੀ ਜਿਸ ਸੈਸ਼ਨ ਉਹਨਾਂ ਨੇ ਉਹ ਸੋਸਾਇਟੀ ਦੀ ਲੈ ਕੇ ਵੀ ਅਸੀਂ ਇਸ ਸੋਸਾਇਟੀ ਦੇ ਦੁਆਰਾ ਪ੍ਰਬੰਧ ਚਲਾ ਰਹੇ ਆ ਇਹਨਾਂ ਨੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਕੌਣ ਲੋਕ ਜੁਨਾ ਵੱਲੋਂ 44 ਜਿਹੜੀ ਤੁਸੀਂ ਕਹਿ ਰਹੇ ਹੋ ਸੋਸਾਇਟੀ ਇਤਿਆਰਤੀ ਉਹ ਪਿੰਡ ਦੇ ਇਹਨਾਂ ਦੇ ਪਿੰਡ ਦੇ ਪਛਿੰਦੇ ਆ ਜੀ ਤਾਰਾ ਸਿੰਘ ਦੇ ਨਾਮ ਤੇ ਉਹਨਾਂ ਦਾ ਨਾਮ ਇਹਦੇ ਵਿੱਚ ਸਾਰਾ ਉਹਨਾਂ ਦਾ ਲਿਖਿਆ ਹੋਇਆ ਨਾਮ ਕੀ ਨਾਮ ਦੱਸ ਸਕਦੇ ਜੀ ਨਾਮ ਲਗੇ ਹਰਦੇਵ ਸਿੰਘਾ ਹਰਦੇਵ ਸਿੰਘ ਆ ਜੀ ਸੁਖਦੇਵ ਸਿੰਘ ਸੁਖਦੇਵ ਸਿੰਘ ਅਜੀਤ ਸਿੰਘ ਗੁਰਦੇਵ ਸਿੰਘ ਅਜੀਤ ਸਿੰਘ ਗੁਰਤੇਜ ਸਿੰਘ ਉਹਦੇ ਸਿੰਘ ਵੀ ਇਹਨਾਂ ਬੰਦਿਆਂ ਨੇ ਕੋ ਝੂਠੀ ਸੁਸਾਇਟੀ ਜਾਲੀ ਸੁਸਾਇਟੀ ਰਜਿਸਟ੍ਰੇਸ਼ਨ ਵੀ ਉਹਦੀ ਜਾਲੀ ਆ ਅਦਾਲਤ ਨੇ ਇਹਦੇ ਵਿੱਚ ਬਕਾਇਦਾ ਦੱਸਿਆ ਵੀ ਉਹਦੀ ਰਜਿਸਟ੍ਰੇਸ਼ਨ ਜਿਹੜੀ ਫੇਕ ਬਣਾਈ ਗਈ ਹੈ ਫੇਕ ਰਜਿਸਟ੍ਰੇਸ਼ਨ ਕਰਾ ਕੇ ਉਹ ਵੀ ਇਹਨਾਂ ਦੀ ਦਸਤਾਰਬੰਦੀ ਤੋਂ ਬਾਅਦ ਵੇਖੋ ਇੱਕ ਦਸਤਾਰਬੰਦੀ 25 ਮਾਰਚ 2022 ਦੇ ਵਿੱਚ ਹੁੰਦੀ ਆ ਤੇ ਉਹ ਜਿਹੜੀ ਸੁਸਾਇਟੀ ਉਸ ਤੋਂ ਬਾਅਦ ਬਣਾਉਂਦੇ ਆ ਜੇ ਉਹ ਸੱਚੇ ਸੀ ਤਾਂ ਉਹਨਾਂ ਦੀ ਸੁਸਾਇਟੀ ਪਹਿਲਾਂ ਤੋਂ 2012 ਤੋਂ ਹੀ ਬਣੀ ਹੋਣੀ ਚਾਹੀਦੀ ਜਦੋਂ ਤੋਂ ਪ੍ਰਬੰਧ ਚਲਾ ਰਹੇ ਸੀ ਪਰ ਇਹਨਾਂ ਨੂੰ ਪ੍ਰਬੰਧ ਨਹੀਂ ਦਿੱਤਾ ਗਿਆ ਉਲਟਾ ਇਹਨਾਂ ਦੇ ਕੇਸ ਪਾਇਆ ਗਿਆ ਉਹ ਅਦਾਲਤ ਨੇ ਉਹ ਕੇਸ ਇਹਨਾਂ ਦੇ ਹੱਕ ਵਿੱਚ ਕਰ ਦਿੱਤਾ ਫਿਰ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਪ੍ਰਬੰਧ ਦੇ ਜਿਹੜੇ ਬੰਦੇ ਸੀ ਉਹ ਬਤਲ ਦਿੱਤੇ ਜਿਹੜੇ ਹੁਣ ਬਦਲਵੇਂ ਬੰਦੇ ਉੱਥੇ ਰਹਿ ਰਹੇ ਆ ਉਹਨਾਂ ਦੇ ਨਾਲ ਇਹਨਾਂ ਨੇ ਰਲ ਮਿਲ ਕੇ ਹੁਣ ਜਿਹੜਾ ਆਉਣ ਵਾਲਾ ਬਾਬਾ ਦਰਸ਼ਨ ਦਾ ਜੋੜ ਮੇਲਾ ਵਾ ਜੋ 31 ਜਨਵਰੀ 2025 ਨੂੰ ਮਨਾਇਆ ਜਾਵੇਗਾ ਉਹਦੇ ਸਬੰਧ ਵਿੱਚ ਤੇ ਤਿਆਰੀ ਨੂੰ ਲੈ ਕੇ ਇਹਨਾਂ ਦੀ ਕਾਸ਼ਮਕਸ਼ ਚੱਲ ਰਹੀ ਸੀ ਜ ਜਿਹਦੇ ਵਿੱਚ ਹੁਣ ਜਿਹੜਾ ਉੱਥੇ ਪ੍ਰਧਾਨ ਬਣਾਇਆ ਹੋਇਆ ਪਰਮਜੀਤ ਸਿੰਘ ਉਹਦਾ ਨਾਮ ਐ ਪਰਮਜੀਤ ਸਿੰਘ ਉਹਨੇ ਇਹਨਾਂ ਦੇ ਨਾਲ ਗਾਲੀ ਗਲੋਚ ਵੀ ਕੀਤੀ ਆ ਉਹ ਜੁੱਤੀਆਂ ਪਾ ਕੇ ਉੱਥੇ ਲੰਗਰ ਹਾਲ ਵਿੱਚ ਤੁਰਿਆ ਫਿਰਦਾ ਮੈਂ ਬੇਦਬੀ ਕਰਦਾ ਵਾ ਜਿਹੜੀ ਮਹਾਪੁਰਖਾਂ ਦੀ ਪ੍ਰਾਤਨੇ ਮਾਰਤਿਆ ਉਦਾਸੀਨ ਸੰਪਰਦਾ ਦੇ ਜਿਹੜੇ ਪ੍ਰਾਤਨਾਂ ਮਾਰਤਾ ਉਹਦੇ ਨਾਲ ਛੇੜਛਾੜ ਵੀ ਕੀਤੀ ਗਈ ਇਹਨਾਂ ਨੇ ਵਿਰੋਧ ਕੀਤਾ ਇਹਨਾਂ ਦੇ ਨਾਲ ਗਾਲੀ ਗਲੋਚ ਕੀਤੀ ਗਈ ਤੇ ਇਹਨਾਂ ਦੇ ਗਲ ਵੀ ਉਹ ਮੋਪਏ ਨੇ ਇਸ ਕਰਕੇ ਪ੍ਰਸ਼ਾਸਨ ਕੋਲੋਂ ਸਾਡੀ ਮੰਗ ਹੈ ਸੀ ਅੱਜ ਐਸਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਦਰਖਾਸਤ ਦੇਣ ਆਏ ਉਹਨਾਂ ਦੇ ਖਿਲਾਫ ਵੀ ਜਿਹੜਾ ਪ੍ਰਬੰਧ ਹੋ ਇਹਨਾਂ ਨੂੰ ਦਿਵਾਇਆ ਜਾਵੇ ਤਾਂ ਕਿ ਜੋੜ ਮੇਲਾ ਇਹ ਮਨਾ ਸਕਣ ਤੇ ਇਹਨਾਂ ਨੂੰ ਸੁਰੱਖਿਆ ਵੀ ਦਿੱਤੀ ਜਾਵੇ ਕਿਉਂਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਕਹਿ ਰਹੇ ਹੋ ਅਦਾਲਤ ਵੱਲੋਂ ਪਹਿਲਾਂ ਹੀ ਇਹਨਾਂ ਦੇ ਹੱਕ ਵਿੱਚ ਫੈਸਲਾ ਦੇ ਦਿੱਤਾ ਗਿਆ ਹੈ ਹਾਂਜੀ ਹਾਂਜੀ ਫਿਰ ਉਹ ਕੇਸ ਆਧਾਰ ਤੇ ਅੜਿੱਕਾ ਖੜਾ ਕਰ ਰਹੇ ਬਸ ਬਿਨਾਂ ਵਜ੍ਹਾ ਤੋਂ ਹੀ ਜੀ ਗੁੰਡਾ ਕਰਦੀ ਹੈ ਗੁੰਡਾ ਕਰਦੀ ਧੱਕਾ ਕਰ ਰਹੇ ਆ ਕਿਸੇ ਦੀ ਸ਼ਹਿਤੋ ਕਰਦੇ ਪਏ ਨੇ ਹੋ ਸਕਦਾ ਕਿਸੇ ਰਾਜਸੀ ਲੀਡਰ ਦੀ ਸ਼ਹਿਵੀ ਇਹਦੇ ਵਿੱਚ ਹੋਵੇ ਪਰ ਜਦੋਂ ਇਹਨਾਂ ਨੂੰ ਦਸਤਾਰਬੰਦੀ ਕੀਤੀ ਗਈ ਮੌਜੂਦਾ ਸਰਪੰਚ ਉਸ ਮੌਕੇ ਦਾ ਨੰਬਰਦਾਰ ਮੈਂਬਰ ਸਾਰੇ ਮੰਚ ਤੇ ਹਾਜ਼ਰ ਹੈ ਤੁਸੀਂ ਤਸਵੀਰਾਂ ਵੇਖੀਆਂ ਉਦੋਂ ਕੋਈ ਵਿਰੋਧ ਨਹੀਂ ਉਹਨਾਂ ਨੇ ਕੀਤਾ ਅੱਜ ਜੋ ਤੁਸੀਂ ਐਸਐਸਪੀ ਸਾਹਿਬ ਤੇ ਤੁਸੀਂ ਪੇਸ਼ ਹੋਏ ਜੋ ਜੋ ਤੁਸੀਂ ਮੰਗ ਪੱਤਰ ਦਿੱਤਾ ਹੈ ਐਸਐਸਪੀ ਸਾਹਿਬ ਵੱਲੋਂ ਤੁਹਾਨੂੰ ਕੀ ਪ੍ਰੋਸਾਦਵਾਇਆ ਗਿਆ ਹੈ ਅ ਅੱਜ ਇਹ ਸਾਨੂੰ ਮਿਲੇ ਨਹੀਂ ਮਤਲਬ ਸਾਨੂੰ ਉਹਨਾਂ ਨੇ ਮਿਲਣ ਦਾ ਸਮਾਂ ਦਿੱਤਾ ਹੈ ਅਸੀਂ ਉਹਨਾਂ ਨੂੰ ਮਿਲਣ ਜਾਣਾ ਹੈ ਤੇ ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਵੀ ਉੱਥੋਂ ਦੇ ਪ੍ਰਬੰਧਿਆ ਉਹ ਮਹੰਤ ਹੀਰਾ ਸਿੰਘ ਨੂੰ ਸੌਪਿਆ ਜਾਵੇ ਜੋ ਸਿਵਲ ਅਦਾਲਤ ਨੇ ਜਿਹੜਾ ਸਾਨੂੰ ਫੈਸਲਾ ਇਹਨਾਂ ਦੇ ਹੱਕ ਵਿੱਚ ਸੁਣਾਇਆ ਇਹਨੂੰ ਇਹਨਾਂ ਬੇਨ ਉੱਥੇ ਲਾਗੂ ਕੀਤਾ ਜਾਵੇ ਜੇਕਰ ਅਜੇ ਹਾ ਨਹੀਂ ਹੁੰਦਾ ਤਾਂ ਫਿਰ ਸੰਪਰਦਾਏ ਵੱਲੋਂ ਕੋਈ ਵੱਖਰਾ ਕਦਮ ਚੁੱਕਿਆ ਜਾ ਸਕਦਾ ਹਾਂਜੀ ਹਾਂਜੀ ਜੇ ਨਹੀਂ ਹੁੰਦਾ ਫਿਰ ਸੰਪਰਦਾਵਾਂ ਵੱਲੋਂ ਵੱਖਰਾ ਅਦਾਲਤ ਵਿੱਚ ਕੇਸ ਲੱਗੇਗਾ ਉਹ ਆਪਣਾ ਸਥਾਨ ਜਿਹੜਾ ਕਿਉਂਕਿ ਉਹਨਾਂ ਦੀ ਉਹ ਸੰਪਰਦਾ ਦੀ ਉਹ ਜਾਇਦਾਦ ਆ ਉਹ ਸਥਾਨ ਪਿੰਡ ਦਾ ਨਹੀਂ ਹੈਗਾ ਜੀ ਉਹ ਪ੍ਰਾਤਨ ਬਾਬਾ ਦਰਸ਼ਨ ਦਾਸ ਦਾ ਆਸਾਨ ਜਿਹੜਾ 1914 ਵਿੱਚ ਉਹਨਾਂ ਨੇ ਆਪਣਾ ਚੋਲਾ ਉੱਥੇ त्याਗਾ ਸੀ ਸੱਚਖੰਡ ਗਮਨ ਕਰ ਗਏ ਸੀ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਚੇਲੇ ਮਹੰਤਾਂ ਵੱਲੋਂ ਜਿਹੜੀ ਇੱਕ ਸੰਪਰਦਾ ਦੀ ਪ੍ਰਣਾਲੀ ਚੇਲਾ ਦਾ ਚੇਲਾ ਜਲਦੀ ਆ ਉਦੇ ਦੁਆਰਾ ਉਸ ਸਥਾਨ ਦਾ ਜਿਹੜਾ ਨਿਰਮਾਣ ਕੀਤਾ ਗਿਆ ਹੈ ਇਹਦੇ ਵਿੱਚ ਕੋਈ ਸਿੰਘ ਸਭਾ ਜਾਂ ਕੋਈ ਕਮੇਟੀ ਜਾਂ ਕੋਈ ਸੋਸਾਇਟੀ ਦਾ ਕੋਈ ਇਹਦੇ ਵਿੱਚ ਯੋਗਦਾਨ ਨਹੀਂ ਆ। ਉਹ ਮਾਹਪੁਰਖਾਂ ਦੀ ਨਿੱਜੀ ਸੰਪਤੀ ਆ। ਉਹ ਉਦਾਸੀਨ ਅਖਾੜੇ ਦੀ ਸੰਪਤੀ ਆ ਜਿਹਦਾ ਮੌਜੂਦਾ ਮਹੰਤੋਂਾਂ ਨੇ ਬਾਬਾ ਹੀਰਾ ਸਿੰਘ ਨੂੰ ਥਾਪਿਆ ਵਾ। ਬਕਾਇਦਾ ਉਹਨਾਂ ਨੇ ਇਹਦੇ ਵਿੱਚ ਇਹ ਵੀ ਲਿਖਿਆ ਗਿਆ ਵਾ ਕਿ ਜੇ ਇਹ ਉਸ ਸੰਪਤੀ ਨੂੰ ਵੇਚਦੇ ਆ ਜਾਂ ਗਹਿਣੇ ਰੱਖਦੇ ਜਾਂ ਪਰਿਵਾਰ ਦੇ ਹਿੱਤਾਂ ਲਈ ਵਰਤਦੇ ਆ ਤੇ ਉਹ ਇਹਨਾਂ ਨੂੰ ਬਦਲ ਵੀ ਸਕਦੇ ਆ। ਪਰ ਉਹਨਾਂ ਕੋਈ ਉੱਤੇ ਜੋੜ ਮੇਲੇ ਦੇ ਸੰਬੰਧ ਵਿੱਚ ਕਹਿੰਦੇ ਇਮਾਰਤ ਦੇ ਨਾਲ ਛੇੜਛਾੜ ਵੀ ਹੋਈ ਹੈ ਹਾਂਜੀ ਹਾਂਜੀ ਬਿਲਕੁਲ ਉਹਨੂੰ ਗੇਰਵੇ ਰੰਗ ਦਾ ਰੰਗ ਪ੍ਰਾਤਨ ਸਮੇਂ ਤੋਂ ਹੀ ਉਸ ਇਮਾਰਤ ਨੂੰ ਕੀਤਾ ਜਾਂਦਾ ਪਰ ਇਹਨਾਂ ਨੇ ਐਤ ਕੀ ਰੰਗ ਜਿਹੜਾ ਬਦਲਦੇ ਉੱਥੇ ਚਿੱਟਾ ਰੰਗ ਕੀਤਾ ਕੁਝ ਇਮਾਰਤਾਂ ਨੂੰ ਤੋੜ ਕੇ ਕਮਰੇ ਵੀ ਵੱਖਰੇ ਬਣਾ ਦਿੱਤੇ ਗਏ ਨੇ ਇਸ ਕਰਕੇ ਉਹ ਛੇੜਛਾੜ ਜਿਹੜੀ ਹੈ ਉਹ ਸਹਿਣ ਨਹੀਂ ਕੀਤੀ ਜਾ ਸਕਦੀ ਜਿਹੜਾ ਇਹਨਾਂ ਦੇ ਮੰਨ ਤੇ ਹੀ ਰਾदास ਦੇ ਉੱਤੇ ਕੋਈ ਹਮਲਾ ਹਾਂਜੀ ਹਾਂਜੀ ਉਹ ਜਿਹੜਾ ਹੁਣ ਪ੍ਰਧਾਨ ਬਣਾਇਆ ਉਹਨੇ ਜੁੱਤੀ ਮਾਰੀ ਇਹਨਾਂ ਦੇ ਵੀ ਇਹਨਾਂ ਨੇ ਰੋਕਿਆ ਸੀ ਉਹ ਲੰਗਰ ਹਾਲ ਵਿੱਚ ਜੁੱਤੀਆਂ ਲੈ ਕੇ ਫਿਰਦਾ ਸੀ ਉੱਥੇ ਸੰਗਤਾਂ ਵੀ ਹਾਜ਼ਰ ਸੀ ਮੌਜੂਦੇ ਤੇ ਸੰਗਤਾਂ ਦੇ ਸਾਹਮਣੇ ਉਹਨੇ ਜੁੱਤੀ ਇਹਨਾਂ ਦੇ ਮਾਰੀ ਇਸ ਬਾਬਤ ਕੋਈ ਐਪਲੀਕੇਸ਼ਨ ਦਿੱਤੀ ਹੈ ਕਿ ਨਹੀਂ ਹਾਂਜੀ ਕੋਈ ਨਹੀਂ ਦਿੱਤੀ ਹੁਣ ਇਸ ਬਾਬਤ ਅੱਜ ਹੀ ਸਾਰਾ ਕੁਝ ਅਸੀਂ ਕਰ ਰਹੇ ਆ ਪ੍ਰਸ਼ਾਸਨ ਤੋਂ ਕੀ ਮੰਗਾਂ ਪ੍ਰਸ਼ਾਸਨ ਤੋਂ ਇਹੀ ਮੰਗਿਆ ਵੀ ਜਿਹੜੀ ਉਹਨਾਂ ਨੇ ਵੈਸੇ ਤੇ 295 ए ਦਾ ਪਰਚਾ ਬਣਦਾ ਉਹਨਾਂ ਤੇ ਧਾਰਮਿਕ ਸੰਸਾਮਾ ਦੇ ਨਾਲ ਛੇੜਛਾੜ ਕਰਨ ਦਾ ਤੇ ਇਹਨਾਂ ਦੇ ਬਾਣੇ ਦੇ ਵੇਖੋ ਇਹਨਾਂ ਨੇ ਇੱਕ ਧਰਮ ਦਾ ਬਾਣਾ ਪਾਇਆ ਹੋਇਆ ਹੈ ਇਹ ਗੇਰੂਏ ਰੰਗ ਦਾ ਬਾਣਾ ਇਹਨਾਂ ਨੇ ਪਹਿਨਿਆ ਹੋਇਆ ਜਿਹੜਾ ਧਰਮ ਦਾ ਬਾਣਾ ਹਿੰਦੁਸਤਾਨ ਦੀ ਸਰਕਾਰ ਵੀ ਇਹਨੂੰ ਪ੍ਰਮਾਣਿਤ ਕਰਦੀ ਹੈ ਉਹਦੇ ਉੱਪਰ ਉਹਨਾਂ ਨੇ ਜੁੱਤੀ ਮਾਰੀ ਆ ਇਹ 295ਏ ਦਾ ਪਰਚਾ ਉਹਨਾਂ ਤੇ ਹੋਣਾ ਚਾਹੀਦਾ ਜੀ ਸਿੰਘ ਜੀ ਇਹ ਪਿੰਡ ਜਿਹੜਾ ਹੈ ਸੰਗਤਪੁਰਾ ਜੀ ਇਹ ਆ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡੀ ਕੀ ਰਿਸਪੌਂਸਿਬਿਲਟੀ ਹੈ ਮੈਂ ਸੇਵਾਦਾਰ ਆ ਜੀ ਮੈਨੂੰ ਸਾਨੂੰ ਪਿੰਡ ਨੇ ਕਮੇਟੀ ਦੇ ਬਣਾਏ ਨੌ ਮੈਂਬਰ ਜੀ ਤੇ ਅਸੀਂ ਮਤਲਬ ਸੇਵਾ ਕਰਦੇ ਆ ਸਾਡੀ ਕੋਈ ਮਾਲਕੀ ਨਹੀਂ ਗਈ ਪਿੰਡ ਨੇ ਸਾਨੂੰ ਸੇਵਾ ਕਰਨ ਨੂੰ ਡਾਇ ਹੈ ਸੇਵਾ ਕਰਦੇ ਆ ਜੀ ਬਾਬਾ ਹੀਰਾ ਸਿੰਘ ਮੰਪਿਆ ਜਿਹੜਾ ਹੈ ਮੋਸਾ ਵੱਲੋਂ ਇਹ ਕਿਹਾ ਗਿਆ ਹੈ ਕਿ ਅਦਾਲਤ ਵੱਲੋਂ ਉਹਨਾਂ ਨੂੰ ਜਿਹੜਾ ਤੁਹਾਡੇ ਵੱਲੋਂ ਇੱਕ ਕੇਸ ਪਿਆ ਸੀ ਜਿਹਦੇ ਵਿੱਚ ਚੇਤੂ ਕਰਾਰ ਦਿੱਤਾ ਗਿਆ ਔਰ ਡੇਰੇ ਦੇ ਮਾਲਕ ਦੱਸਿਆ ਗਿਆ ਉਹ ਜੀ ਪਹਿਲੀ ਕਮੇਟੀ ਨਾਲ ਸਾਡਾ ਕੋਈ ਉਹਦੇ ਨਾਲ ਤਲਕ ਨਹੀਂਗਾ ਸਾਡਾ ਕੋਈ ਉਹਦੇ ਨਾਲ ਲੈਣ ਦੇਣੇ ਨਾ ਨੂੰ ਪਤਾ ਵਾ ਤੇ ਨਾ ਹੀ ਉਹਦੇ ਬਾਰੇ ਕੋਈ ਕਹਿ ਸਕਦੇ ਆ ਕਿ ਤੁਸੀਂ ਹੁਕਮਾਂ ਨੂੰ ਨਹੀਂ ਮੰਨਦੇ ਮੰਨਦੇ ਆ ਜੀ ਮੰਨਦੇ ਕਿਉਂ ਨਹੀਂ ਜੀ ਔਰ ਪਹਿਲੀ ਕਮੇਟੀ ਨਾਲ ਉਹਦਾ ਰਾਟਾ ਹੀ ਉਹ ਕਮੇਟੀ ਨਿਕਲ ਗਈ ਆ ਇਹ ਹੁਣ ਉਹੀ ਰਾਜਣ ਜਾਂ ਉਹ ਕਮੇਟੀ ਵਾਲਿਆਂ ਨਾਲ ਸਾਡੇ ਨਾਲ ਨਾ ਹੀ ਇਹਨਾਂ ਕੋਈ ਗੱਲਬਾਤ ਕੀਤੀ ਆ ਤੇ ਨਾ ਹੀ ਉਹਨਾਂ ਨੂੰ ਕੋਈ ਪਤਾ ਹਰਾ ਸਿੰਘ ਦਾ ਕਹਿਣਾ ਹੈ ਤੁਹਾਡੀ ਕਮੇਟੀ ਉਹਦੇ ਨਾਲ ਧੱਕੇਸ਼ਾਹੀ ਕਰ ਰਹੀ ਆ ਕੋਈ ਧੱਕੇਸ਼ਾਹੀ ਨਹੀਂ ਸੇਵਾ ਕਰਦੇ ਆ ਜੀ ਹੋਰ ਦੁਆਰੇ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਕੋਈ ਕਬਜ਼ਾ ਨਹੀਂ ਸਾਡਾ ਜੀ ਸਾਡੀ ਸੇਵਾ ਸੇਵਾ ਕਰਦੇ ਆ ਜੀ ਔਰ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਜਿਹੜੇ ਸਿੰਘ ਲੰਗਰ ਦੇ ਵਿੱਚ ਜੋੜੇ ਲੈ ਕੇ ਕੋਈ ਜੋੜਾ ਨਹੀਂ ਪੈਰੀ ਚਪਲਾ ਪਾਈਆਂ ਜੀ ਹੋਰ ਵੀ ਦੇ ਸਕਦੇ ਆ ਜੀ ਕੋਈ ਜੋੜਾ ਲੈ ਕੇ ਆਉਂਦੇ ਨਹੀਂ ਤੇ ਚਪਲਾ ਲੈ ਕੇ ਆਉਨੇ ਆ ਜੀ ਉਹ ਵੀ ਬਾਹ ਰਾਗੇ ਕੋਈ ਉਹ ਨਕਨਾ ਹੀਰਾ ਸਿੰਘ ਦਾ ਇੱਕ ਹੋਰ ਦੋਸ਼ ਆ ਤੁਹਾਡੇ ਤੇ ਕਿ ਤੁਸੀਂ ਉਹ ਉਹਨਾਂ ਮਾਰਕਟਾਈ ਕੀਤੀ ਆ ਕਿ ਇੱਕ ਜੋੜਾ ਲਾ ਕੇ ਉਹਦੇ ਉਹਦੇ ਬਾਣੇ ਤੇ ਮਾਰਿਆ ਜੀ ਬਾਬਾ ਦਰਸ਼ਨਦਾਸ ਜਾਣਦਾ ਜੇ ਉਹਦੇ ਨੂੰ ਹੱਥ ਵੀ ਆ ਕੇ ਕਰਕੇ ਕੀਤਾ ਹੋਇਆ ਸੀ ਅੱਛਾ ਜੀ ਹਾਂ ਇਹ ਤੋਂ ਤਾਂ ਤੇ ਆ ਦੇ ਸਕਦੇ ਹਾਂ ਜੇ ਐਂ ਕਰਕੇ ਹੱਥ ਵੀ ਕੀਤਾ ਹੋਵੇ ਉਂਗਲ ਵੀ ਕੀਤੀ ਹੋਵੇ ਉਹਦਾ ਦਿੰਦਾ ਪਰਮਜੀਤ ਸਿੰਘ ਦੇ ਇਲਜ਼ਾਮ ਨਹੀਂ ਉਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਅੱਛਾ ਤੁਸੀਂ ਕਹਿੰਦੇ ਜੇ ਅਸੀਂ ਸੇਵਾਦਾਰ ਆ ਤੇ ਜਿਹੜੀਆਂ ਗੋਲਕ ਦੀਆਂ ਚਾਬੀਆਂ ਉਹ ਕਿਦੇ ਕੋਲ ਆ ਉਹ ਤਾਂ ਮੁੰਡੇ ਰੋਹ ਜੀ ਸਾਡੇ ਕੋਲ ਰਾਈ ਲਈ ਸਾਨੂੰ ਦਿੱਤੀਆਂ ਜਿਹੜਾ ਪਹਿਲਾ ਪ੍ਰਧਾਨ ਹੀ ਉਹਨੇ ਦਿੱਤੀਆਂ ਆ ਅਸੀਂ ਮੈਂਬਰ ਆ ਅਸੀਂ ਸੇਵਾਦਾਰ ਆ ਅੱਜ ਕੋ ਪ੍ਰਧਾਨ ਨੇ ਜੀ ਮੰਨਦੇ ਚਾਬੀਆਂ ਤੁਹਾਡੇ ਕੋਲ ਗੋਲਕਦੀਆਂ ਹਾਂਜੀ ਅਸੀਂ ਮੰਨਦੇ ਸਾਡੇ ਕੋਲ ਆ ਜੀ ਇਹਦਾ ਮਤਲਬ ਮਾਲਕ ਫਿਰ ਤੁਸੀਂ ਹੋਏ ਮਾਲਕ ਨਹੀਂ ਜੀ ਅਸੀਂ ਸੇਵਾਦਾਰ ਆ ਜੀ ਕਮੇਟੀ ਦੇ ਵਿੱਚੋਂ ਹੀ ਆ ਉਹ ਦੋ ਜਿੰਨੇ ਕੋ ਚਾਬੀ ਹੈ ਉਹ ਕਮੇਟੀ ਦੇ ਵਿੱਚੋਂ ਮੈਂਬਰ ਕਮੇਟੀ ਦੇ ਵਿੱਚੋਂ ਜੀ ਕਮੇਟੀ ਇਹਦਾ ਮਤਲਬ ਅਦਾਲਤ ਦੇ ਕੋ ਮਾਨੂੰ ਟਿੱਚ ਜਾਣ ਦਾ ਨਹੀਂ ਜੀ ਅਸੀਂ ਵਾਹਿ ਸਰ ਮੱਥੇ ਮੰਨਦੇ ਆ ਜੀ ਫਿਰ ਹੀਰਾ ਸਿੰਘ ਨੂੰ ਚਾਬੀਆਂ ਕਿਉਂ ਨਹੀਂ ਦਿੰਦੇ ਚਾਬੀਆਂ ਹੀਰਾ ਸਿੰਘ ਦੇ ਸਾਨੂੰ ਪ੍ਰਧਾਨ ਨੇ ਦਿੱਤੀਆਂ ਆ ਪਿੰਡ ਨੇ ਦਿੱਤੀਆਂ ਵਾ ਨਾ ਹੀ ਰਸੂਨ ਦੇ ਕੋਲੇ ਗਈਆਂ ਨਾ ਉਹ ਤੋਂ ਕਹਿੰ ਲਈਆਂ ਨਾ ਨੇ ਉਹਨਾਂ ਦਿੱਤੀਆਂ ਅਗਰ ਕੱਲ ਨੂੰ ਕੋਈ ਦਾਲਤ ਵੱਲੋਂ ਆਣ ਕੇ ਇੱਥੇ ਚਾਬੀਆਂ ਢੱਡ ਕੋ ਲੈ ਕੇ ਹੀਰਾ ਸਿੰਘ ਨੂੰ ਚਾਬੀਆਂ ਫਰਾਉਂਦੇ ਆ ਤੇ ਉੱਥੇ ਹੀ ਪੇਸ਼ ਹੋਵਾਂਗੇ ਜੀ ਉੱਥੇ ਕਰਾਂਗੇ ਜੀ ਮਤੇ ਇਹ ਨਹੀਂ ਗਿਣਦੇ ਪਰਮਜੀਤ ਸਿੰਘ ਜੀ ਤੁਸੀਂ ਇੱਥੇ ਕਮੇਟੀ ਮੈਂਬਰ ਹੋ ਗੁਰਦੁਆਰਾ ਸਾਹਿਬ ਦੇ ਯੈਸ ਔਰ ਹੀਰਾ ਸਿੰਘ ਨੇ ਇਲਜ਼ਾਮ ਲਾਏ ਨੇ ਤੁਸੀਂ ਜੋੜੇ ਲੈ ਕੇ ਲੰਗਰ ਘਰ ਵਿੱਚ ਜਾਂਦੇ ਹੋ ਤੇ ਜਦੋਂ ਉਹਨਾਂ ਨਾਲ ਵਿਰੋਧ ਕੀਤਾ ਗਿਆ ਉਹਨਾਂ ਨੇ ਤੁਸੀਂ ਜੁੱਤੀ ਲੈ ਕੇ ਹਮਲਾ ਕੀਤਾ ਉਹਨਾਂ ਦੇ ਜੁੱਤੀ ਮਾਰੀ ਨਹੀਂ ਜੀ ਤੁਹਾਡੀ ਵੀਡੀਓ ਵੀ ਹੈਗੀ ਉਹਨਾਂ ਦੇ ਕੋਲ ਨਹੀਂ ਜੀ ਇੱਕ ਹੋਰ ਵੀ ਉਹਨਾਂ ਵੱਲੋਂ ਤੁਹਾਡੇ ਤੋਂ ਸਵਾਲ ਚੁੱਕਿਆ ਗਿਆ ਕਿ ਤੁਸੀਂ ਪੁਰਾਣੀ ਜਿਹੜੀ ਇਮਾਰਤ ਆ ਉਹਦੇ ਨਾਲ ਛੇੜਛਾੜ ਕੀਤੀ ਗਈ ਹੈ ਨਹੀਂ ਜੀ ਜਦੋਂ ਉਹਨਾਂ ਨੂੰ ਮਤਲਬ ਸੰਤ ਸਮਾਜ ਦੇ ਬੰਦੇ ਹਰ ਦੁਆਰ ਤੋਂ ਆ ਕੇ ਉਹਦੀ ਪੱਗ ਬੰਨਦੇ ਨੇ ਇਹ ਕਮੇਟੀ ਵੱਲੋਂ ਉਦੋਂ ਕਿਉਂ ਨਹੀਂ ਜਾਂ ਸਰਪੰਚ ਜਿਹੜੇ ਪਿੰਡ ਦੇ ਮਜੂਤਾ ਸੀ ਜਾਂ ਹੋਰ ਬੰਦੇ ਉਹਨਾਂ ਉਦੋਂ ਕਿਉਂ ਨਹੀਂ ਵਿਰੋਧ ਕੀਤਾ ਪਤਾ ਨਹੀਂ ਜੀ ਹੁਣ ਕਿਉਂ ਕਰ ਰਹੇ ਫਿਰ ਹੁਣ ਕਿਉਂ ਪਿੰਡ ਵਾਲੇ ਵਿਰੋਧ ਕਰਦੇ ਪਏ ਜਦੋਂ ਤੁਹਾਡੀ ਕਮੇਟੀ ਵੱਲੋਂ ਸਾਰੇ ਸੇਵਾ ਕਰਦੇ ਜੀ ਤੇ ਬ੍ਰੋ ਵਿਰੋਧ ਕਰਦੇ ਪਏ ਜੋ ਵਿਰੋਧ ਕੋਈ ਨਹੀਂ ਸੇਵਾ ਕਰ ਸਾਰੇ ਸੇਵਾ ਜੇ ਫਿਰ ਉਹਨੂੰ ਵੀ ਡੇਰੇ ਦਾ ਮੁਖੀ ਉਹ ਨਹੀਂ ਨਹੀਂ ਜੀ ਤੇ ਫਿਰ ਮਤਲਬ ਉਦੋਂ ਉਦੋਂ ਕਿਹੜੀ ਵਿਰੋਧ ਕੀਤਾ ਤੁਸੀਂ ਉਹਨੂੰ ਜਦੋਂ ਅਦਾਲਤ ਨੇ ਉਹਨਾਂ ਨੂੰ ਮੁਖੀ ਕਰਾਰ ਦਿੱਤਾ ਹੈ ਨਹੀਂ ਜੀ ਪਤਾ ਅਦਾਲਤ ਦਾ ਜਿਹੜਾ ਹੁਕਮ ਹੈ ਤੁਸੀਂ ਤੇ ਚ ਜਾਣਦੇ ਹੋ ਪਤਾ ਨਹੀਂ ਜੀ